ਅੱਜ ਦੀ ਸਟੋਰੀ ਆ ਮੌਂਟਰੀਅਲ ਕੈਨੇਡਾ ਦੀ। ਤੇ ਉਹ ਵਿਚਾਰੇ ਦੀ ਨਾ ਉਹਨੇ ਉਹ ਕਹਿੰਦਾ ਵੀ ਸਾਡੀ ਅਰੇਂਜ ਮੈਰਿਜ ਹੋਈ ਸੀ, 3 ਸਾਲ ਅਸੀਂ ਇੰਡੀਆ ਇਕੱਠੇ ਰਹੇ। ਉਸ ਤੋਂ ਬਾਅਦ ਉਹ ਕੁੜੀ ਨੂੰ 3 ਵਾਰ ਆਈਲੈਟਸ ਕਰਵਾਈ ਤੇ ਉਸ ਤੋਂ ਬਾਅਦ 3 ਵਾਰ ਆਈਲੈਟਸ ਤੋਂ ਬਾਅਦ ਉਹਦੇ ਨੰਬਰ ਆਏ, ਜੋ ਵੀ ਉਹਦਾ ਹੋਇਆ ਹਨਾ। ਉਸ ਤੋਂ ਬਾਅਦ ਕਹਿੰਦਾ ਵੀ ਉਹ ਕੈਨੇਡਾ ਆ ਗਈ, ਠੀਕ ਆ। ਉਹਦਾ ਖਰਚਾ ਵੀ ਸਾਰਾ ਉਹ ਮੈਂ ਚੱਕਿਆ, ਓਕੇ। ਤੇ ਉਸ ਤੋਂ ਬਾਅਦ 22 ਦਸੰਬਰ 2022 ਨੂੰ ਕਹਿੰਦਾ ਮੈਂ ਵੀ ਕੈਨੇਡਾ ਆ ਗਿਆ, ਉਹਨੇ ਮੇਰੀ ਫਾਈਲ ਲਾ ਦਿੱਤੀ। ਤੇ ਬਟ ਵਿਆਹ ਤੋਂ ਪਹਿਲਾਂ ਵੀ ਉਹ ਕਿਸੇ ਦੇ ਨਾਲ ਗੱਲ ਕਰਦੀ ਸੀਗੀ ਕਿ ਮੈਂ ਉਹਦੇ ਇੰਸਟਾ ਦੇ ਉੱਤੇ ਮੈਸੇਜ ਫੜ ਲਏ ਸੀਗੇ ਤੇ ਮਤਲਬ ਉਹਨਾਂ ਰਿਲੇਸ਼ਨ ਸੀਗੇ ਉਸ ਦੇ ਵੀ। ਮੈਂ ਕਿਹਾ ਵੀ, ਕਹਿੰਦਾ ਮੈਂ ਚੌਥਾ ਵੀ ਚੁੱਪ ਕਰ ਗਿਆ, ਮੈਂ ਪੀ ਲਈ ਗੱਲ ਵੀ ਚੱਲ ਕੋਈ ਨਹੀਂ, ਉਹ ਪਹਿਲੀਆਂ ਗੱਲਾਂ ਸੀ ਵੀ ਹੁਣ ਤੁਸੀਂ ਛੱਡ ਦੋ ਗੱਲਾਂ ਨੂੰ। ਤੇ ਕਹਿੰਦਾ ਮੈਂ ਉਸ ਟਾਈਮ ਵੀ ਮਾਫੀ ਦੇਤੀ। ਤੇ ਕਹਿੰਦਾ ਜਦੋਂ ਮੈਂ ਕੈਨੇਡਾ, ਚਲੋ ਮੈਨੂੰ ਬੁਲਾ ਲਿਆ, ਮੈਂ ਆ ਗਿਆ। ਤੇ ਕੈਨੇਡਾ ਜਦੋਂ ਮੈਂ ਆ ਗਿਆ ਤੇ ਉਸ ਤੋਂ ਬਾਅਦ ਕਹਿੰਦਾ ਉਹ ਫੇਰ ਕਿਸੇ ਮੁੰਡੇ ਨਾਲ ਇਨਵੋਲਵ ਹੋ ਗਈ ਸੀਗੀ। ਮੇਰੇ ਇੱਥੇ ਆਉਣ ਤੋਂ ਪਹਿਲਾਂ ਹੀ, 2 ਸਾਲ ਪਹਿਲਾਂ ਆ ਗਈ ਸੀ। ਉਹ ਕਿਸੇ ਮੁੰਡੇ ਨਾਲ ਗੱਲਾਂ ਮਾਰਦੀ ਹੁੰਦੀ ਸੀ। ਮੈਂ ਸੁੱਤਾ ਹੁੰਦਾ ਸੀ, ਸਵੇਰੇ ਉੱਠ ਕੇ ਉਹਨਾਂ ਵੀਡੀਓ ਕਾਲ ਤੇ ਦੂਸਰੇ ਕਮਰੇ ਜਾ ਕੇ ਗੱਲਾਂ ਮਾਰ ਰਹੀ ਹੁੰਦੀ ਸੀਗੀ, ਠੀਕ ਆ। ਤੇ ਕਹਿੰਦਾ ਫਿਰ ਕੀ ਹੋਇਆ, ਕਹਿੰਦਾ ਮੈਂ 2023 ਚ ਫਰਵਰੀ ਦੇ ਵਿੱਚ ਰੋਟੀ ਵੀ ਆਪ ਪਕਾਉਣ ਲੱਗ ਪਿਆ, ਮੇਰੀ ਰੋਟੀ ਨਹੀਂ ਸੀ ਲਾ ਕੇ ਦਿੰਦੀ, ਠੀਕ ਆ। ਜੇ ਮੈਂ ਕਹਿੰਦਾ ਹੁੰਦਾ ਸੀ ਰੋਟੀ ਲਾ ਦੇ, ਕਹਿੰਦੀ ਸੀ ਮੈਂ ਪੁਲਿਸ ਨੂੰ ਕਾਲ ਕਰ ਦੇਣੀ। ਟੱਚ ਤੱਕ ਨਹੀਂ ਸੀ ਕਰਨ ਦਿੰਦੀ ਆਪਣੇ ਆਪ ਨੂੰ। ਜੇ ਉਹ ਕਹਿੰਦਾ ਮੈਂ ਇੱਕ ਅੱਧੀ ਵਾਰੀ ਟੱਚ ਕੀਤਾ ਹੋਣਾ ਆ ਕੇ ਇੰਨੇ ਸਾਲ ਵਿੱਚ, ਜੇ ਮੈਂ ਕੀਤਾ ਵੀ ਉਹਨੂੰ ਟੱਚ ਤੇ ਕਹਿੰਦੀ ਸੀ ਮੈਂ ਪੁਲਿਸ ਨੂੰ ਕਾਲ ਕਰ ਦੇਣੀ। ਆਹ ਬਥੇਰਾ ਵਧੀਆ ਪਖੰਡ ਆ ਯਾਰ, ਆਪਣੇ ਹਸਬੈਂਡ ਨੂੰ ਤੁਸੀਂ ਹੱਥ ਨਾ ਲਾਣ ਦਿਓ, ਬਾਹਰਲੇ ਬੰਦਿਆਂ ਨੂੰ ਤੁਸੀਂ ਕਹਿੰਦੇ ਵੀ ਆ ਜਾਓ। ਇਹੀ ਗੱਲ ਮੈਂ ਮੁੰਡਿਆਂ ਤੇ ਮਾਰਦੀ, ਇਹੀ ਕੁੜੀਆਂ ਤੇ ਮਾਰਦੀ ਆ। ਜਿਨ੍ਹਾਂ ਤੁਸੀਂ ਲਾਵਾਂ ਲੈ ਕੇ ਵਿਆਹ ਕਰਾ ਲਿਆ, ਫਿਰ ਕੀ ਪ੍ਰੋਬਲਮ ਹੈ ਉਹਦੇ ਨਾਲ? ਅਗਲੇ ਨੇ ਤੁਹਾਡੇ ਤੇ ਇੰਨਾ ਖਰਚਾ ਕਰ ਦਿੱਤਾ, ਫਿਰ ਜਾਂ ਤਾਂ ਪੈਸੇ ਵੀ ਮੋੜ ਦਿਓ ਉਹਨਾਂ ਦੇ। ਫਿਰ ਜੀ ਉਹ ਵੀਰੇ ਨੇ ਵਿਚਾਰੇ ਨੇ ਫਿਰ ਉੱਥੋਂ ਸਮਾਨ ਲੈ ਕੇ ਉਸ ਘਰ ਚੋਂ ਚਲੀ ਗਈ ਜਿੱਥੇ ਰਹਿੰਦੀ ਸੀਗੀ, ਠੀਕ ਆ। ਆਪੇ ਸਮਾਨ ਲੈ ਕੇ ਚਲ ਗਈ। ਕਹਿੰਦਾ ਮੈਂ ਬੜੇ ਹੱਥ ਪੈਰ ਜੋੜੇ, ਮੈਂ ਪੈਰ ਤੱਕ ਉਹਦੇ ਫੜੇ, ਕਹਿੰਦਾ ਵੀ ਨਾ ਜਾ। ਕਹਿੰਦਾ ਰੁਕੀ ਨਹੀਂ, ਉਹ ਚਲੀ ਗਈ। ਫਿਰ ਕਹਿੰਦਾ ਮੇਰਾ ਵਰਕ ਪਰਮਿਟ ਪੈਣਾ ਸੀਗਾ, ਉਸ ਕੁੜੀ ਨੇ ਕਹਿੰਦਾ ਮੈਨੂੰ ਮੇਲ ਕਿਸੇ ਫਰੈਂਡ ਦੇ ਥਰੂ ਭਿਜਵਾ ਦਿੱਤੀ। ਉਹਨੇ ਮੇਰਾ ਕਹਿੰਦਾ ਵੀਜ਼ਾ ਨਹੀਂ ਲਗਵਾਇਆ, ਸੈਪਰੇਸ਼ਨ ਸ਼ੋਅ ਕਰ ਦਿੱਤੀ ਤੇ ਕਹਿੰਦਾ ਮੇਰਾ ਡਿਕਲਾਈਨ ਵੱਜ ਕੇ ਆ ਗਿਆ। ਫਿਰ ਕਹਿੰਦਾ ਮੈਂ ਰਿਫਿਊਜੀ ਵੀਜ਼ਾ ਪਾਇਆ, ਠੀਕ ਆ। ਤੇ ਫਿਰ ਮੈਂ ਰਿਫਿਊਜੀ ਵੀਜ਼ਾ ਪਾਇਆ। ਹੁਣ ਦੇਖੋ ਕਿੱਦਾਂ ਦੀਆਂ ਹਾਲਾਤ। ਕਹਿੰਦਾ ਨਾ ਮੈਂ ਵਿਚਾਰਾ ਆਪਣੇ ਘਰਦਿਆਂ ਨੂੰ ਦੱਸਿਆ, ਮੇਰਾ ਐਕਸੀਡੈਂਟ ਵੀ ਹੋ ਗਿਆ ਸੀ ਟਰੱਕ ਦੇ ਉੱਤੇ ਤੇ ਮੈਂ ਕਹਿੰਦਾ ਮੇਰੀਆਂ ਦੋਨੋਂ ਲੱਤਾਂ ਟੁੱਟ ਗਈਆਂ ਸੀਗੀਆਂ, ਠੀਕ ਆ, ਤੇ ਇੱਕ ਬਾਂਹ ਵੀ ਸ਼ਾਇਦ ਫ੍ਰੈਕਚਰ ਹੋਈ ਸੀਗੀ। ਤੇ ਹੁਣ ਮੈਂ ਟਰੱਕ ਨਹੀਂ ਚਲਾ ਸਕਦਾ ਕਿਉਂਕਿ ਮੇਰੀ ਪੈਰ ਨਹੀਂ ਸਾਥ ਦਿੰਦਾ ਬਾਹਲਾ, ਮੈਂ ਜ਼ੋਰ ਨਹੀਂ ਪਾ ਸਕਦਾ, ਵੈਸੇ ਲੱਤਾਂ ਠੀਕ ਹੋ ਗਈਆਂ। ਐਦਾਂ ਦੇ ਮਾੜੇ ਸਮੇਂ ਦੇ ਵਿੱਚ ਜਦੋਂ ਤੁਸੀਂ ਕਿਸੇ ਪਾਰਟਨਰ ਚੰਗੇ ਦਾ ਸਾਥ ਛੱਡ ਕੇ ਜਾਂਦੇ ਆ, ਉਹ ਵੀ ਜਿਹੜਾ ਤੁਹਾਡਾ ਲੋਇਲ ਹੋਵੇ। ਉਹ ਕਹਿੰਦਾ ਮੈਂ ਇਹਨੂੰ ਜਦੋਂ ਮੇਰਾ ਵਿਆਹ ਹੋਇਆ ਮੈਂ ਸਾਰਾ ਕੁਝ ਦੱਸਤਾ ਸੀ ਵੀ ਮੇਰਾ ਪਹਿਲਾਂ ਸੀਗਾ ਰਿਲੇਸ਼ਨ, ਹੁਣ ਮੇਰਾ ਕੋਈ ਨਹੀਂ ਆ, ਹੁਣ ਮੇਰਾ ਤੇਰੇ ਨਾਲ ਵਿਆਹ ਹੋ ਗਿਆ, ਤੇਰਾ ਵੀ ਸੀਗਾ, ਤੇਰਾ ਵੀ ਨਹੀਂ ਹੋਣਾ ਚਾਹੀਦਾ, ਹੁਣ ਆਪਾਂ ਦੋਨੋਂ ਆਪਸ ਦੇ ਵਿੱਚ ਇੱਕ ਆ। ਵਧੀਆ ਹੈ ਗੱਲ।
ਪਿਛਲਾ ਵਰਕਾ ਫਾੜ ਕੇ ਜਿਹੜਾ ਅਗਲਾ ਤਾਂ ਨਾ ਵਧੀਆ ਚੱਲ ਰਿਹਾ, ਅਗਲਾ ਕੋਈ ਕਿਸੇ ਨੂੰ ਕਾਲ ਨਹੀਂ ਕਰ ਰਿਹਾ, ਕਿਸੇ ਦੀ ਕੁੜੀ ਦੀ ਕਾਲ ਆ ਨਹੀਂ ਰਹੀ, ਠੀਕ ਆ? ਤੇ ਫਿਰ ਤੁਸੀਂ ਕਿਉਂ? ਅਗਲਾ ਕਹਿੰਦਾ ਵੀ ਜਿਹੜੀ ਮੇਰੀ ਪਹਿਲੀ ਸੀ, ਉਹਨੇ ਵਿਆਹ ਤੋਂ ਬਾਅਦ ਇੱਕ ਵਾਰੀ ਕਾਲ ਕੀਤੀ ਤਾਂ ਮੈਂ ਉਹਨੂੰ ਕਿਹਾ ਵੀ ਤੇਰਾ ਵੀ ਵਿਆਹ ਹੋ ਗਿਆ, ਮੇਰਾ ਵੀ ਹੋ ਗਿਆ, that's okay, ਗੱਲ ਖਤਮ। ਉਸ ਤੋਂ ਬਾਅਦ ਕਹਿੰਦਾ ਮੈਨੂੰ ਉਹਦਾ ਫੋਨ ਨਹੀਂ ਆਇਆ ਕਦੇ। ਤੇ ਕਹਿੰਦਾ ਇਹ ਉਧਰ ਵੀ ਗੱਲਾਂ ਮਾਰਦੀ ਸੀ ਤੇ ਇੱਧਰ ਕੈਨੇਡਾ ਚ ਆ ਕੇ ਵੀ ਕਹਿੰਦਾ ਇਹਨੇ ਮੁੰਡਾ ਫਸਾ ਲਿਆ, ਠੀਕ ਆ? ਇੰਨਾ ਸ਼ੁਕਰ ਕਹਿੰਦਾ ਵੀ ਮੈਨੂੰ ਬੁਲਾ ਲਿਆ। ਉਹ ਕੋਲ ਸਾਰੇ ਐਵੀਡੈਂਸ ਪਏ ਆ, ਜਿੱਥੇ ਜਿੱਥੇ ਉਹਨੇ ਵਿਚਾਰੇ ਨੇ ਕੈਨੇਡਾ ਭੇਜਣ ਦਾ ਖਰਚਾ ਕੀਤਾ, ਆਈਲੈਟਸ ਦਾ ਖਰਚਾ ਕੀਤਾ। ਹੋ ਤਾਂ ਬਹੁਤ ਕੁਝ ਸਕਦਾ ਹੁਣ ਵੀ, ਫਿਰ ਕਿੱਥੇ ਨੂੰ ਭੱਜੇਗੀ? ਕਿਉਂਕਿ ਉਹਦੀ ਜ਼ਿੰਦਗੀ ਖਰਾਬ ਕਰਤੀ, ਉਹਦਾ ਵਰਕ ਪਰਮਿਟ ਵੀ ਨਹੀਂ ਲਵਾਇਆ, ਠੀਕ ਆ? ਇਹ ਕੰਮ ਨਾ ਕਰਿਆ ਕਰੋ ਕਿਸੇ ਦੇ ਨਾਲ। ਬਦਦੁਆ ਲੈ ਕੇ ਬਹਿਣੀਆਂ ਤੁਸੀਂ ਕਿਸੇ ਦੀਆਂ, ਕਿਸੇ ਨੂੰ ਇੰਨਾ ਦੁਖੀ ਕਰਕੇ, ਪਰੇਸ਼ਾਨ ਕਰਕੇ। ਤੁਹਾਨੂੰ ਇੱਕ ਜਿਹੜਾ ਪਹਿਲਾ ਪਾਰਟਨਰ ਮਿਲਦਾ, ਉਹ ਇੰਨਾ ਵਧੀਆ ਮਿਲਦਾ, ਫਿਰ ਤੁਸੀਂ ਕਹਿੰਦੀਆਂ ਵੀ ਐਦਾਂ ਐਦਾਂ। ਮੈਂ ਇਹ ਨਹੀਂ ਹੈਗਾ ਕਿ ਮੈਂ ਬਿਨਾਂ ਉਹ ਤੋਂ ਬੋਲ ਰਹੀ ਹਾਂ, ਮੈਂ ਗੱਲ ਕੀਤੀ ਹੈ ਵੀਰੇ ਨਾਲ ਔਰ ਮੈਨੂੰ ਪਛਾਣ ਆ ਜਾਂਦੀ ਹੈ ਵੀ ਕਿਹੜਾ ਬੰਦਾ ਸੱਚ ਬੋਲ ਰਿਹਾ, ਕਿਹੜਾ ਝੂਠ। ਇੰਨਾ ਕਿਸੇ ਨੂੰ ਪਰੇਸ਼ਾਨ ਨਾ ਕਰੋ, ਇੰਨਾ ਨਾ ਕਿਸੇ ਨੂੰ ਪਰੇਸ਼ਾਨ ਕਰੋ ਕਿ ਅਗਲਾ ਤੁਹਾਨੂੰ ਬਦਦੁਆ ਮੂੰਹ ਤੋਂ ਵੀ ਨਾ ਦਵੇ ਤੇ ਰੱਬ ਤੁਹਾਨੂੰ ਆਪ ਹੀ ਦੇਖ ਲੇਗਾ ਫਿਰ। ਇਹ ਕੰਮ ਨਾ ਕਰਿਆ ਕਰੋ ਕਿਸੇ ਦੇ ਨਾਲ, ਠੀਕ ਆ? ਅਗਲੇ ਨੇ ਪਤਾ ਨਹੀਂ ਕਿੰਨਾ, ਉਹ ਕਹਿੰਦਾ ਮੈਂ ਇੰਨੇ ਗਰੀਬ ਘਰੋਂ, ਮੇਰੇ ਕੋਲ 1.5 ਕਿੱਲਾ, ਕਹਿੰਦਾ ਮੈਂ ਇੰਨਾ ਔਖਾ ਹੋ ਕੇ ਆਇਆ। ਮੈਂ ਕਹਿੰਦਾ ਬੰਦਿਆਂ ਨੇ ਯਾਰ ਕਰਜ਼ੇ ਚੱਕ ਚੱਕ ਲੋਕੀ ਆਏ ਹੁੰਦੇ ਆ, ਤੁਹਾਡੇ ਤੇ ਖਰਚਾ ਕਰਕੇ ਤੁਹਾਨੂੰ ਆਈਲੈਟਸਾਂ ਕਰਵਾਈਆਂ ਹੁੰਦੀਆਂ ਦੋ ਦੋ ਤਿੰਨ ਤਿੰਨ ਵਾਰ, ਫਿਰ ਤੁਹਾਨੂੰ ਬਾਹਰ ਭੇਜਿਆ ਹੁੰਦਾ ਆ। ਉਹ ਖਰਚਾ ਤੁਸੀਂ ਕਿੱਥੇ ਮੁੱਲ ਤਾਰਦੀਆਂ ਉਹਦਾ? ਇਹ ਗੱਲ ਮੈਂ ਪਹਿਲਾਂ ਵੀ ਕਹੀ ਸੀ ਵੀ ਜਾਂ ਤਾਂ ਪੂਰੇ ਪੈਸੇ ਦੇ ਦਿਆ ਕਰੋ। ਫਿਰ ਕਹਿੰਦੀ ਵਰਕ ਪਰਮਿਟ ਪਾਉਣਾ ਆ ਤਾਂ $10,000 ਦੇ। ਅਲੱਗ ਬੈਠੀ ਆ, ਕਿਸੇ ਮੁੰਡੇ ਨਾਲ ਬੈਠੀ ਹੋਊਗੀ, ਆਪਣੇ ਹਸਬੰਡ ਨੂੰ ਕਹਿ ਰਹੀ ਆ $10,000 ਦੇ। ਉਹਨੂੰ ਕਹਿ ਰਹੀ ਆ ਵੀ ਤਾਂ ਮੈਂ ਤੇਰਾ ਵਰਕ ਵੀਜ਼ਾ ਪਾਉਂਗੀ। ਉਹ ਕਹਿੰਦਾ ਮੇਰੇ ਕੋਲ ਹੈ ਨਹੀਂ ਆ, ਮੈਂ ਨਹੀਂ ਪਵਾ ਸਕਦਾ। ਤੇ ਫਿਰ ਉਹਦੀ ਸੈਪਰੇਸ਼ਨ ਭੇਜਤੀ ਵੀ ਆ ਲੈ ਚੱਕ, ਤੇ ਜੇ ਮਤਲਬ ਮੈਨੂੰ ਹੱਥ ਲਾਇਆ ਤਾਂ ਮੈਂ ਪੁਲਿਸ ਨੂੰ ਬੁਲਾਊਂ, ਜੇ ਰੋਟੀ ਲਈ ਮੈਨੂੰ ਦੂਜਾ ਕੀਤਾ ਤਾਂ ਮੈਂ ਪੁਲਿਸ ਨੂੰ ਦੱਸੂ। ਮੰਨਿਆ ਵੂਮਨ ਕੰਟਰੀ ਆ, ਵੂਮਨ ਦੀ ਜ਼ਿਆਦਾ ਸੁਣੀ ਜਾਂਦੀ ਆ, ਪਰ ਇੰਨਾ ਵੀ ਨਾ ਫਾਇਦਾ ਚੱਕ ਲਿਆ ਕਰੋ। ਹਾਂ, ਜਿਹੜੇ ਬੰਦੇ ਗਲਤ ਹੈਗੇ ਆ ਉਹਨਾਂ ਨੂੰ ਤੁਸੀਂ ਕਰੋ ਸੂਤ, ਉਹਨਾਂ ਨੂੰ ਚਾੜੋ ਵੱਟਾ, ਪਰ ਜਿਹੜੇ ਬੰਦੇ ਤੁਹਾਡੇ ਨਾਲ ਲੋਇਲ ਹੈਗੇ ਆ, ਤੁਹਾਡੀ ਜ਼ਿੰਮੇਵਾਰੀ ਚੱਕ ਰਹੇ ਆ, ਉਹ ਕੁੜੀ ਉਹਨੂੰ ਕੀ ਕਹਿੰਦੀ ਆ ਜਦੋਂ ਉਹ ਵਿਚਾਰਾ ਕੈਨੇਡਾ ਹਜੇ ਆਇਆ ਹੀ ਆ, ਕਹਿੰਦੀ ਮੈਨੂੰ ਗੱਡੀ ਲੈ ਕੇ ਦੇ, ਕਿਉਂਕਿ ਦੂਜੇ ਮੁੰਡੇ ਨਾਲ ਗੱਡੀ 'ਚ ਘੁੰਮਦੀ ਸੀ ਉਹ ਕਹਿੰਦਾ। ਤੇ ਕਹਿੰਦਾ ਮੇਰੇ ਕੋਲ ਗੱਡੀ ਨਹੀਂ ਸੀ ਹਲੇ, ਮੈਂ ਤਾਂ ਸਾਰੇ ਪੈਸੇ ਲਾ ਕੇ ਇਹਨੂੰ ਭੇਜ ਦਿੱਤਾ ਇੱਧਰ, ਤੇ ਮੇਰੇ ਕੋਲ ਪੈਸੇ ਨਹੀਂ ਸੀ, ਮੈਂ ਆਂਦੇ ਹੋਏ ਗੱਡੀ, ਮੇਰੀ ਸਟਰਗਲਿੰਗ ਲਾਈਫ ਸੀਗੀ। ਠੀਕ ਹੈ, ਹਰ ਕਿਸੇ ਦੀ ਸਟਰਗਲਿੰਗ ਲਾਈਫ ਹੁੰਦੀ ਆ, ਆਉਂਦੇ ਸਾਰ ਨਹੀਂ ਕੋਈ ਲਗਜ਼ਰੀ ਗੱਡੀ ਕਢਾ ਲੈਂਦਾ ਹੁੰਦਾ। ਕਹਿੰਦੀ ਗੱਡੀ ਨਹੀਂ ਕਢਾਉਣੀ ਤੇ ਮੈਂ ਤੇਰੇ ਨਾਲ ਰਹਿਣਾ ਨਹੀਂ ਹੈਗਾ, ਮੈਂ ਤੇਰੀ ਰੋਟੀ ਨਹੀਂ ਪਕਾਣੀ, ਤੇ ਜੇ ਮੈਂ ਆਪਣੀ ਗੱਡੀ ਖਰੀਦ ਲਈ ਤਾਂ ਮੈਂ ਆਪਣੇ ਹੀ ਬੰਦੇ ਨੂੰ, ਆਪਣੇ ਹਸਬੰਡ ਨੂੰ, ਆਪਣੇ ਬੰਦੇ ਨੂੰ ਵਿੱਚ ਬਿਠਾਉਣਾ ਨਹੀਂ ਹੈਗਾ। ਓ ਮਾਈ ਗॉड, ਲਾਈਕ ਸੀਰੀਅਸਲੀ। ਫਿਰ ਉਹਦੇ ਕੁੜੀ ਦੇ ਸਹੁਰਿਆਂ ਨੇ ਕਿਹਾ ਵੀ ਠੀਕ ਆ, ਤੂੰ ਆਪਣੀ ਲੈ ਲਾ, ਅੱਗੇ ਵੀ ਕਿਹੜਾ ਇਹ ਬਹੁਤ ਲਗਜ਼ਰੀ ਕਾਰਾਂ 'ਚ ਘੁੰਮਦਾ ਫਿਰਦਾ ਆ, ਇਹ ਆਪੇ ਹੀ ਨਾ ਬੈਠਿਆ ਕਰੂਗਾ ਤੇਰੀ ਗੱਡੀ 'ਚ। ਕਿਆ ਸੀਰੀਅਸਲੀ?
ਜੇ ਸਟਰਗਲਿੰਗ ਲਾਈਫ ਆ, ਇੱਕ ਦੂਜੇ ਦਾ ਸਾਥ ਦੇ ਕੇ ਉਸ ਸਟਰਗਲ ਚੋਂ ਲੰਘਣ ਦੀ ਕੋਸ਼ਿਸ਼ ਕਰਿਆ ਕਰੋ। ਇਹ ਨਹੀਂ ਆ ਕਿ ਤੁਸੀਂ ਉਹ ਤੋਂ ਉਮੀਦਾਂ ਲਾਉਣ ਲੱਗ ਪਓ ਸਟਰਗਲਿੰਗ ਲਾਈਫ ਦੇ ਵਿੱਚ। ਸਟਰਗਲਿੰਗ ਲਾਈਫ ਕੋਈ ਸੌਖੀ ਗੱਲ ਨਹੀਂ ਹੁੰਦੀ। ਸਭ ਨੇ ਕੱਢੀ ਹੈ, ਮੈਂ ਵੀ ਕੱਢੀ, ਹਰੇਕ ਨੇ ਕੱਢੀ ਆ। ਆਉਂਦੇ ਹੀ ਨਹੀਂ ਗੱਡੀਆਂ ਲੈ ਲਈਆਂ ਸੀਗੀਆਂ। ਮਿਹਨਤ ਕਰਕੇ ਦੋਨਾਂ ਨੇ ਜੋੜ ਕੇ ਫਿਰ ਗੱਡੀਆਂ ਲਈਆਂ ਸੀ। ਇੰਨਾ ਕੁ ਤਾਂ ਕਰ ਹੀ ਸਕਦੇ ਨਾ। ਗੱਡੀਆਂ ਤੁਸੀਂ ਐਦਾਂ ਮੰਗਣ ਲੱਗ ਪੈਂਦੀਆਂ ਜਿੱਦਾਂ ਤੁਸੀਂ ਪਿੱਛੋਂ ਬਹੁਤ ਰਾਜੇ ਮਹਾਰਾਜ ਦੇ ਰਾਜ ਮਹਿਲਾਂ ਚੋਂ ਆਈਆਂ ਹੁੰਦੀਆਂ ਆ, ਵੀ ਜਿੱਦਾਂ ਮਤਲਬ ਕਿ ਨਾ ਤੁਹਾਡੇ ਬਹੁਤ ਪਿੱਛੇ ਪਿਛਵਾੜਾ ਬਹੁਤ ਤਕੜਾ ਆ, ਬੈਕਗ੍ਰਾਉਂਡ ਤੁਹਾਡਾ। ਉੱਥੋਂ ਤੁਸੀਂ ਗਰੀਬ ਘਰੋਂ ਤੋਂ, ਤੁਹਾਨੂੰ ਰੋਟੀ ਮਸੀਂ ਤੁਹਾਡੇ ਘਰ ਪੱਕਦੀ ਹੁੰਦੀ ਆ, ਬਾਹਰ ਆ ਕੇ ਤੁਸੀਂ ਸ਼ਾਪਿੰਗਾਂ ਐ, ਸ਼ਾਪਿੰਗਾਂ ਐ, ਗੱਡੀਆਂ, ਸਾਨੂੰ ਆਹ ਲੈ ਕੇ ਦਵੇ ਕੋਈ, ਆਹ ਲੈ ਕੇ ਦਵੇ। ਯਾਰ, ਇੰਨਾ ਨਹੀਂ ਕਿਸੇ ਨੂੰ ਪੀਸੀਦਾ ਹੁੰਦਾ। ਆ ਜਿਨ੍ਹਾਂ ਨਾਲ ਤੁਸੀਂ ਘੁੰਮਦੀਆਂ ਨਾ, 4 ਦਿਨ ਦੀ ਚਾਂਦਨੀ ਆ, ਫਿਰ ਅੰਧੇਰੀ ਰਾਤ। 4 ਦਿਨ ਉਹਨਾਂ ਨੇ ਤੁਹਾਨੂੰ ਗੱਡੀ 'ਚ ਘੁਮਾਉਣਾ ਤਾਂ ਫਿਰ ਛੱਡ ਦੇਣਾ, ਫਿਰ ਕਿੱਧਰ ਨੂੰ ਜਾਊਂਗੀਆਂ? ਅੱਜ ਤਾਂ ਇੱਥੇ ਸੈਪਰੇਸ਼ਨ ਪਾ ਕੇ ਬਹਿ ਜਾਂਦੀਆਂ ਆ ਜਿਨ੍ਹਾਂ ਦੇ ਘਰ ਵਾਲੇ ਚੰਗੇ ਆ। ਕਈ ਚੰਗੀਆਂ ਆ, ਕਈ ਜਿਹੜੇ ਵਿਚਾਰੇ ਘਰ ਵਾਲੇ ਚੰਗੇ, ਉਹ ਕੰਮਾਂ ਤੇ ਲੱਗੇ ਵੀ ਅਸੀਂ ਘਰ ਦਾ ਚਾਰ ਟੋਟਲੂ ਬਣਾ ਲਈਏ, ਨਿਆਣਿਆਂ ਦਾ ਫਿਊਚਰ ਬਣਾ ਲਈਏ। ਉਹ ਜੀ ਅਸੀਂ ਸੈਟੀਸਫਾਈਡ ਨਹੀਂ ਹੈਗੀਆਂ ਆਪਣੇ ਬੰਦੇ ਤੋਂ। ਜਿਹੜੇ ਵਿਚਾਰੇ ਬੰਦਾ ਸਟਰਗਲ ਕਰਦਾ ਇੰਡੀਆ ਤੋਂ, ਉਹਨੂੰ ਭੇਜ ਕੇ, ਆਪ ਪਹਿਲਾਂ ਉਹਨੂੰ ਭਿਜਵਾਇਆ ਇੱਥੇ, ਮੁੜ ਕੇ ਆਪ ਆ ਰਿਹਾ ਪਿੱਛੇ, ਮੈਨੂੰ ਗੱਡੀ ਲੈ ਕੇ ਦੇ। ਕਿਉਂ ਬਈ, ਤੁਹਾਡੇ ਟੁੰਡ ਟੁੱਟੇ ਹੋਏ ਆ? ਆਹ ਇਹਨਾਂ ਕੰਮ ਕਰ ਲਓ, ਇਹਨਾਂ ਤੋਂ ਕੰਮ ਲੈ ਲਓ। ਕਿਸੇ ਨੂੰ ਇੰਨਾ ਪਰੇਸ਼ਾਨ ਕਰਨ ਦੀ ਬਜਾਏ ਤੁਹਾਡੀ ਔਕਾਤ ਜੇ ਹੈਗੀ ਹੈ ਗੱਡੀ ਲੈਣ ਦੀ, ਫਿਰ ਤੁਸੀਂ ਲੈ ਲਓ। ਉਹਨੂੰ ਕਿਉਂ ਪਰੇਸ਼ਾਨ ਕਰ ਰਹੀ ਹੈ ਵਿਚਾਰੇ ਨੂੰ? ਠੀਕ ਆ। ਇੱਦਾਂ ਮੈਂ ਕਿਹਾ ਸੀ ਨਾ ਵੀ ਸਾਰੇ ਬੰਦੇ ਨਹੀਂ ਇੱਕੋ ਲਾਈਨ 'ਚ ਮੈਂ ਲਾਉਂਦੀ, ਕਈ ਵਿਚਾਰੇ ਚੰਗੇ ਵੀਰ ਵੀ ਹੈਗੇ ਆ। ਵਿਚਾਰੇ ਜਿਹੜੇ ਸਟਰਗਲ ਕੀਤਾ, ਉਹ ਕਹਿੰਦੇ ਜਿਨ੍ਹਾਂ ਨਾਲ ਬੀਤ ਗਈ ਆ ਨਾ, ਇਹ ਤਾਂ ਉਹਨਾਂ ਨੂੰ ਪਤਾ ਆ, ਜਿਹੜੀਆਂ ਕੁੜੀਆਂ ਇਦਾਂ ਕਰਦੀਆਂ ਆ। ਠੀਕ ਆ। ਕਿੰਨਾ ਵਿਚਾਰੇ ਨੇ ਸਟਰਗਲ ਕੀਤਾ, ਕਿੰਨਾ ਉਹ ਕੀਤਾ। ਉਹ ਸ਼ੁਕਰ ਕਰ ਉਹਨੇ ਤੈਨੂੰ ਕੁਝ ਕਿਹਾ ਨਹੀਂ। ਉਹ ਕਹਿੰਦਾ ਮੈਂ ਪਤਾ ਨਹੀਂ ਕਿੰਨੀ ਵਾਰ ਭਰਿਆ ਪੀਤਾ ਰਿਹਾ ਅੰਦਰੋਂ। ਮੈਂ ਅੱਗੇ ਵੀ ਕਿਹਾ, ਅੰਦਰ ਨਾ ਘੁੱਟਿਆ ਕਰੋ ਗੱਲਾਂ, ਮੂੰਹ ਤੇ ਕਿਹਾ ਕਰੋ। ਔਰ ਜੇ ਕੋਈ ਕੁੜੀ ਚਲਾਕੀ ਮਾਰਦੀ ਆ ਯਾਰ, ਉਹ ਤਾਂ ਪਹਿਲੀ ਰਾਤ 'ਚ ਹੀ ਪਤਾ ਲੱਗ ਜਾਂਦਾ ਬੰਦੇ ਨੂੰ ਵੀ ਉਹਨੇ ਮੇਰੇ ਨਾਲ ਚਲਾਕੀ ਮਾਰੀ ਆ ਕਿ ਨਹੀਂ ਮਾਰੀ। ਠੀਕ ਆ। ਉਹ ਵੀਰਾ ਕਹਿੰਦਾ ਮੈਂ ਫਿਰ ਵੀ ਚੁੱਪ ਰਿਹਾ, ਮੈਨੂੰ ਪਤਾ ਲੱਗ ਗਿਆ ਸੀ ਉਹਦੇ ਰਿਲੇਸ਼ਨ ਬਣ ਗਏ ਆ, ਬਣੇ ਹੋਏ ਆ ਵਿਆਹ ਤੋਂ ਪਹਿਲਾਂ ਹੀ। ਕੁੜੀਓ, ਬੰਦਿਆਂ ਨੂੰ ਪਤਾ ਲੱਗ ਜਾਂਦਾ। ਹੁਣ ਤੁਸੀਂ ਕਹਿਣਾ ਨਹੀਂ, ਇਹਦਾ ਇਦਾਂ ਦਾ ਕੁਛ ਨਹੀਂ ਆ, ਅੱਜ ਕੱਲ ਇਦਾਂ ਕੁਛ ਨਹੀਂ ਹੁੰਦਾ, ਸਭ ਹੁੰਦਾ। ਇਹ ਤੁਹਾਡੇ ਨਾਲ ਹੋਊਗਾ। ਤੁਸੀਂ ਕੋਈ ਜ਼ਿਆਦਾ ਨਹੀਂ ਓਲੰਪਿਕ ਵਿੱਚ ਲੱਗੀਆਂ ਰਹੀਆਂ। ਜਿਹੜੀ ਘਰ ਦੀ ਕੁੜੀਆਂ ਹੁੰਦੀਆਂ ਨੇ, ਘਰਾਂ 'ਚ ਰਹਿੰਦੀਆਂ ਯਾਰ, ਨਾਰਮਲ ਆਪਣਾ ਘਰ ਦਾ ਕੰਮ ਕਰਦੀਆਂ ਆ। ਮੋਸਟਲੀ ਆਪਾਂ ਉਸੋਂ ਘਰਾਂ 'ਚੋਂ, ਉਹਨਾਂ ਘਰਾਂ 'ਚੋਂ ਉੱਠ ਕੇ ਆਈਆਂ, ਸਭ ਪਤਾ ਲੱਗ ਜਾਂਦਾ ਬੰਦਿਆਂ ਨੂੰ। ਸੋ ਇਹ ਲੱਛਣ ਨਾ ਕਰਿਆ ਕਰੋ।
ਤੇ ਇੰਨਾ ਤੰਗ, ਇੰਨਾ ਸਟਰਗਲਿੰਗ ਲਾਈਫ ਦੇ ਵਿੱਚ ਨਾ ਬੰਦੇ ਦਾ ਸਹਾਰਾ ਬਣਿਆ ਕਰੋ, ਨਾ ਕਿ ਉਹਨਾਂ ਨੂੰ ਉੱਠ ਕੇ ਤੂੰ ਗੱਡੀ ਲੈ ਕੇ ਦੇ, ਤੂੰ ਆਹ ਲੈ ਕੇ ਦੇ। ਓਏ ਆਪਾਂ ਨਹੀਂ ਕੀਤਾ ਕਦੇ ਕਿਸੇ ਨੂੰ ਤੰਗ ਵੀ ਸਾਨੂੰ ਆਹ ਲੈ ਕੇ ਦੇ, ਸਾਨੂੰ ਆਹ ਲੈ ਕੇ ਦੇ। ਔਰ ਅਗਲੇ ਕਿਸੇ ਨੇ ਲੈ ਕੇ ਦਿੱਤਾ, ਨਹੀਂ ਦਿੱਤਾ, ਆਪਾਂ ਕੋਈ ਬੋਦਰ ਵੀ ਨਹੀਂ ਕੀਤਾ। ਯਾਰ ਆਪਣੀ ਹਿੰਮਤ ਹੋਊਗੀ, ਆਪਾਂ ਉੱਠ ਕੇ ਆਪ ਲੈ ਲਾਂਗੇ। ਹੁਣ ਤਾਂ ਮੰਗਣ 'ਚ ਵੀ ਸ਼ਰਮ ਆਉਂਦੀ ਆ ਵੀ ਯਾਰ ਮੰਗੀਏ ਕਿਹੜੇ ਮੂੰਹ ਨਾਲ। ਤੁਸੀਂ ਪਤਾ ਨਹੀਂ ਕਿੱਦਾਂ ਮੂੰਹ ਖੋਲ ਕੇ ਮੰਗ ਲੈਂਦੀ ਆ ਵੀ ਗੱਡੀ ਲੈ ਕੇ ਦੇ। ਆਪਣੀ ਔਕਾਤ ਹੈ ਨਹੀਂ, ਆਪ ਲੈ ਲਓ। ਥੋੜੀ ਜਿਹੀ ਸ਼ਰਮ ਕਰੋ ਕੈਨੇਡਾ ਵਾਲੇ, ਥੋੜੇ ਕੁੜੀਆਂ ਮੁੰਡੇ ਜਿਹੜੇ ਇਹ ਕੰਮ ਕਰ ਰਹੇ ਆ ਕੈਨੇਡਾ ਦੇ ਵਿੱਚ, ਸ਼ਰਮ ਕਰੋ ਮਾੜੀ ਮੋਟੀ। ਲੱਖ ਦੀ ਲਾਹਨਤ ਆ ਤੁਹਾਡੇ ਤੇ। ਹੁਣ ਹੁੰਦੇ ਤੁਸੀਂ ਪੰਜਾਬੀ ਦੇ ਕੰਮ ਦੇਖ ਲਓ ਤੁਹਾਡੇ।